ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ ਤੁਹਾਡੇ ਨਾਲ ਜੁੜੇ ਆ, ਤੁਹਾਨੂੰ ਲੈ ਆਏ ਆ। ਇਸ ਟਾਈਮ ਅਸੀਂ ਭਾਰਤ ਪਾਕ ਸਰਹੱਦ ਜਲਾਲਾਬਾਦ ਹਲਕੇ ਦੇ ਪਿੰਡ ਆਤੂਵਾਲਾ ਸਤਲੁਜ ਦਰਿਆ ਦੇ ਕੰਢੇ ਖੜੇ ਆ। ਦੂਰ ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਤੁਸੀਂ ਦੇਖ ਸਕਦੇ ਆ ਕਿ ਸਤਲੁਜ ਦੇ ਵਿੱਚ ਪਾਣੀ ਆਉਣ ਦੇ ਨਾਲ ਇੱਕ ਵਾਰ ਫੇਰ ਉਸਨੇ ਆਪਣਾ ਜਿਹੜਾ ਕਿ ਭਿਆਨਕ ਰੂਪ ਹੈ ਉਹ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਇਧਰਲੀ ਸਾਈਡ ਤੇ ਝੋਨਾ ਡੁੱਬ ਚੁੱਕਿਆ ਹੈ। ਜ਼ਿਮੀਂਦਾਰ ਦੱਸਦੇ ਹੈ ਕਿ ਤਕਰੀਬਨ ਤਕਰੀਬਨ ਹੁਣ ਤੱਕ ਜਿਹੜਾ ਹੈਗਾ 1000 ਏਕੜ ਜਿਹੜੀ ਹੈ ਉਹ ਇਸ ਪਾਣੀ ਦੀ ਬਲੀ ਚੜ ਚੁੱਕੀ ਹੈ। ਬੀਤੇ 2 ਦਿਨਾਂ ਤੋਂ ਪਾਣੀ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਪਿੰਡ ਵਾਸੀ ਹੈ, ਪਿੰਡ ਆਤੂਵਾਲਾ ਦੇ ਵਸਨੀਕ ਹੈਗੇ ਆ ਜਿਹੜੇ ਕਿ ਇੱਥੇ ਖੜੇ ਇੰਤਜ਼ਾਰ ਕਰ ਰਹੇ ਆ ਕਿ ਜਿਹੜੀ ਇਕਲੌਤੀ ਬੇੜੀ ਹੈ 2023 ਦੇ ਵਿੱਚ ਇਹਨਾਂ ਨੂੰ ਮਿਲੀ ਸੀ, ਉਹ ਹੁਣ ਪਾਰ ਗਈ ਹੈ। ਜਦ ਉਹ ਬੇੜੀ ਇੱਧਰ ਆਏਗੀ ਤਾਂ ਫਿਰ ਇਹ ਵਾਪਸ ਜਿਹੜਾ ਕਿ ਆਪਣੇ ਘਰਾਂ ਵੱਲ ਜਾ ਸਕਣਗੇ। ਔਰ ਦੱਸ ਦਈਏ ਕਿ ਆਤੂਵਾਲਾ ਪਿੰਡ ਜਿੱਥੇ 60 ਤੋਂ 70 ਦੇ ਕਰੀਬ ਘਰ ਹੈਗੇ ਆ, ਇਸ ਸਮੇਂ ਸੜਕੀ ਸੰਪਰਕ ਉਹਦਾ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ ਔਰ ਇੱਕ ਟਾਪੂ ਦਾ ਰੂਪ ਜਿਹੜਾ ਹੈਗਾ ਉਹ ਪਿੰਡ ਨੇ ਲੈ ਲਿਆ। ਇਹ ਗਰਾਊਂਡ ਰਿਪੋਰਟ ਹੈ ਤੁਹਾਨੂੰ ਜਿਹੜੀ ਦਿਖਾ ਰਹੇ ਆ। ਗੱਲ ਕੀਤੀ ਜਾਵੇ ਇਹਨਾਂ ਲੋਕਾਂ ਦੀ ਚਿਰਾਂ ਤੋਂ ਡਿਮਾਂਡ ਹੈ ਕਿ ਇੱਥੇ ਇੱਕ ਪੁਲ ਬਣਾ ਦਿੱਤਾ ਜਾਵੇ, ਜਿਹੜੀ ਹਜੇ ਤੱਕ ਪੂਰੀ ਹੁੰਦੀ ਦਿਖਾਈ ਨਹੀਂ ਦੇ ਰਹੀ। ਗੱਲਬਾਤ ਕਰਾਂਗੇ, ਇੱਥੇ ਲੋਕ ਮੌਜੂਦ ਨੇ। ਜੀ ਭਾਜੀ, ਕਿੱਦਾਂ ਦੀ ਦਿੱਕਤ ਆਉਂਦੀ ਹੈ? ਮੈਂ ਦੇਖਿਆ ਤੁਸੀਂ ਪੱਠੇ ਵਗੈਰਾ ਉਧਰੋਂ ਬੇੜੀ ਤੇ ਲੈ ਕੇ ਆ ਰਹੇ ਸੀ।
ਸਰ, ਪਾਣੀ ਆ ਜਾਏ ਤਾਂ ਦਿੱਕਤ ਤਾਂ ਸਰ ਬਹੁਤ ਜ਼ਿਆਦਾ ਆਉਂਦੀ ਹੈ ਜੀ। ਕੋਈ ਸਾਨੂੰ ਸਹਾਰਾ ਸਿਰਫ ਇਕੱਲਾ ਬੇੜੀ ਦਾ ਹੈ ਜੀ। ਬੇੜੀ ਦੇ ਸਹਾਰੇ ਹੀ ਬਸ ਆਈ ਜਾਈਦਾ ਤੇ ਬੇੜੀ ਸਹਾਰੇ ਪੱਠੇ, ਬਹੁਤ ਹੀ ਦਿੱਕਤ ਹੈ। 2023 'ਚ ਪਾਣੀ ਆਇਆ ਸੀ, ਮੰਗ ਕੀਤੀ ਸੀ ਪੁਲ ਦੀ ਸਰਕਾਰ ਅੱਗੇ ਤੇ ਕੋਈ ਨਹੀਂ, ਹਾਲੇ ਤੱਕ ਕੋਈ ਵਸੀਲਾ ਨਹੀਂ ਪੁਲ ਦਾ ਹੋਇਆ।
ਜਿਹੜੇ ਤੁਹਾਡੇ ਬੱਚੇ ਪੜ੍ਹਨ ਜਾਂਦੇ ਸਕੂਲ, ਉਹਨਾਂ ਨੂੰ ਕਿੱਦਾਂ ਦੀ ਦਿੱਕਤ ਆਉਂਦੀ?
ਬਸ ਸਰ, ਬਹੁਤ ਜ਼ਿਆਦਾ ਦਿੱਕਤ ਹੈ। ਸਵੇਰੇ ਪਹਿਲਾਂ ਅੱਗੇ ਜਿਹੜੇ ਬੱਚੇ ਆਪਦੇ ਵਹੀਕਲਾਂ ਤੇ ਸਿੱਧਾ ਸਕੂਲ ਆਪ ਚਲੇ ਜਾਂਦੇ ਸੀ, ਹੁਣ ਮਾਂ ਪਿਓ ਨੂੰ ਨਾਲ ਆਉਣਾ ਪੈਂਦਾ ਹੈ, ਛੱਡ ਕੇ ਲਿਜਾਣਾ ਪੈਂਦਾ, ਉਨੀ ਦੇਰ ਉੱਥੇ ਹੀ ਰੁਕਣਾ ਪੈਂਦਾ ਬੱਚਿਆਂ ਨੂੰ ਜਦੋਂ ਛੁੱਟੀ ਹੋਵੇਗੀ। ਡਰ ਲੱਗਦਾ ਵੀ ਜੇ ਪੇਰੈਂਟ ਨਾ ਪਹੁੰਚੇ ਤਾਂ ਹੋ ਸਕਦਾ ਬੱਚੇ ਇਕੱਲੇ ਕਲਾਪੇ ਤੁਰ ਪੈਣ, ਡਰ ਲੱਗਦਾ ਹੈ। ਤੇ ਇਸ ਕਾਰਨ ਮਾਪਿਆਂ ਨੂੰ ਫਿਰ ਉਨੀ ਦੇਰ ਉੱਥੇ ਸਕੂਲ ਦੇ ਵਿੱਚ ਬੱਚਿਆਂ ਦੇ ਖਾਤਰ ਰੁਕਣਾ ਪੈਂਦਾ ਹੈ। ਤੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੈ।
ਇਹ ਹੁਣ ਭਾਜੀ ਆਪਾਂ ਆਹ ਸੜਕ ਦੀ ਆਪਾਂ ਗੱਲ ਕਰ ਲਈ ਆ, ਜਿਹੜੀ ਸੜਕ ਤੇ ਆਪਾਂ ਇਸ ਟਾਈਮ ਖੜੇ ਆ, ਤਕਰੀਬਨ ਅੱਧਾ ਕਿਲੋਮੀਟਰ ਪਾਣੀ ਦੇ ਵਿੱਚ ਹੈ, ਹਨਾ?
ਹਾਂਜੀ, ਹਾਂਜੀ।
ਇਹ ਕਿੰਨਾ ਸੜਕ ਦੇ ਉੱਤੋਂ ਇਸ ਟਾਈਮ ਕਿੰਨਾ ਪਾਣੀ ਵਗ ਰਿਹਾ, ਕਿੰਨੇ ਕੁ ਫੁੱਟ?
ਜਿਹੜਾ ਸੜਕ ਤੇ ਇਸ ਟਾਈਮ ਪਾਣੀ ਚੱਲ ਰਿਹਾ, 6 ਫੁੱਟ ਦੇ ਕਰੀਬ ਸਰ ਪਾਣੀ ਚੱਲ ਰਿਹਾ ਜੀ।
ਸੜਕ ਦੇ ਉੱਤੋਂ 6 ਫੁੱਟ ਜਾ ਰਿਹਾ?
ਹਾਂਜੀ, ਹਾਂਜੀ, ਹਾਂਜੀ।
ਮਤਲਬ ਕਿ ਇਹਦੇ ਚੋਂ ਪੈਦਲ ਨਹੀਂ ਜਾਇਆ ਜਾ ਸਕਦਾ?
ਨਹੀਂ ਜੀ, ਪੈਦਲ ਨਹੀਂ ਜਾ ਸਕਦਾ।
ਵਹੀਕਲ ਵੀ ਨਹੀਂ ਲੰਘ ਸਕਦਾ?
ਨਾ, ਬਿਲਕੁਲ ਜੀ।
ਅੱਛਾ, ਯਾਨੀ ਕਿ ਇੱਕ ਬੇੜੀ ਹੈ ਇਕੱਲੀ ਜਿਹਦੇ ਨਾਲ ਤੁਸੀਂ ਇਹਨੂੰ ਪਾਰ ਕਰਦੇ ਹੋ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਰੋਜ਼ਮਰਾ ਦੇ ਕੰਮ, ਮੰਨ ਲਓ ਰੱਬ ਨਾ ਕਰੇ ਪਿੰਡ 'ਚ ਕੋਈ ਬਿਮਾਰ ਹੋ ਜਾਂਦਾ ਫਿਰ?
ਬਸ ਸਰ, ਇਹੀ ਸਹਾਰਾ ਹੈ ਜੀ ਬੇੜੀ ਦਾ, ਹੋਰ ਕੋਈ ਨਹੀਂ ਜੀ।
ਪਹਿਲਾਂ ਬੇੜੀ ਤੇ ਉਸ ਨੂੰ ਲੈ ਕੇ ਇੱਥੇ ਆਉਂਗੇ, ਇੱਥੋਂ ਫਿਰ ਵਹੀਕਲ ਤੇ ਅੱਗੇ ਲੈ ਕੇ
ਹਾਂਜੀ। ਵਹੀਕਲ, ਹਾਂ, ਫਿਰ ਵਹੀਕਲ ਤੇ ਅੱਗੇ ਲੈ ਕੇ ਜਾਣਾ।
ਜਲਾਲਾਬਾਦ ਗਏ ਜਿੱਥੇ ਮੈਂ
ਤਾਂ ਹੋਰ ਵੀ ਲੋਕ ਮੌਜੂਦ ਨੇ ਜੀ। ਬਾਈ ਜੀ, ਕੀ ਨਾਂ ਤੁਹਾਡਾ?
ਜਗਦੀਸ਼ ਸਿੰਘ।
ਕਿੱਦਾਂ ਦੇ ਹਾਲਾਤ ਹੋ ਜਾਂਦੇ ਆ?
ਬਹੁਤ ਹਾਲਾਤ ਮਾੜੇ ਨੇ।
ਪ੍ਰਸ਼ਾਸਨ ਇਹ ਮੰਗ ਕਿ ਪੁਲ ਦਿੱਤੀ ਜਾਵੇ। 2023 ਚ ਵੀ ਕਿਹਾ ਸੀ, ਇੱਕ ਆ ਪੁਲ ਬਣਾਈ ਨੇ ਥੱਲੇ ਮੋਗੇ ਪੂਰ ਕੇ, ਇੱਧਰ ਪੁਲ ਚਲਦੀਆਂ ਹੁੰਦੀਆਂ ਨੇ ਇੱਥੇ।
ਇਹ ਤਾਂ ਸੜਕ ਦੇ ਰੂਪ ਵਿੱਚ।
ਕੱਲ ਨੂੰ ਜੰਗ ਲੱਗ ਜਾਏ ਪਾਰ, ਕੌਣ ਜ਼ਿੰਮੇਵਾਰ ਹੈਗਾ?
ਬਾਰਡਰ ਕਿੰਨੀ ਦੂਰ ਆ ਅੱਗੇ?
ਬਾਰਡਰ ਇੱਥੋਂ ਨਾਲ ਹੀ, ਕਰੀਬ ਹੀ ਨਾਲ ਹੀ ਹੈ, ਅੱਧਾ ਕਿਲੋਮੀਟਰ ਨਹੀਂ ਹੋਗਾ।
ਅੱਛਾ, ਅੱਧਾ ਕਿਲੋਮੀਟਰ ਵੀ ਨਹੀਂ ਅੱਛਾ, ਖੁਦਾ ਨਾ ਖਾਸਤਾ ਜੇਕਰ ਕੋਈ ਹਾਲਾਤ ਉਹ ਜਿਹੇ ਬਣ ਜਾਂਦੇ ਆ, ਜਿਵੇਂ ਆਪਾਂ ਬੀਤੇ ਦਿਨਾਂ 'ਚ ਦੇਖੇ ਆ, ਜੰਗ ਵਰਗੇ ਹਾਲਾਤ ਬਣ ਗਏ ਸੀ, ਫੇਰ ਕਿੱਧਰ ਜਾਣਗੇ ਸਾਰੇ?
ਨਹੀਂ ਹੋਗਾ। ਫਿਰ ਇਹੋ ਇੱਧਰ ਵਿੱਚ ਮੌਤਾਂ ਇੱਥੇ ਹੋ ਜਾਣੀਆਂ ਨੇ ਫਿਰ।
ਹਾਂ, ਪਿੱਛੇ
ਪਾਕਿਸਤਾਨ ਇੱਧਰ ਆ ਜਾਣਾ ਹੈ। ਅੱਗੋਂ ਮਗਰ ਪ੍ਰਸ਼ਾਸਨ ਪਹੁੰਚਣਾ ਨਹੀਂ ਜਾਣਾ ਕਿਸੇ ਕੋਲ।
ਅੱਛਾ, ਇਸ ਵਾਰੀ ਜੇਕਰ ਗੱਲ ਕਰ ਲਈ, 23 ਦੇ ਵਿੱਚ ਤਾਂ ਪ੍ਰਸ਼ਾਸਨ ਨੇ ਬੇੜੀ ਦਿੱਤੀ ਸੀ, ਪ੍ਰਸ਼ਾਸਨ ਪਹੁੰਚਿਆ ਵੀ ਸੀ।
ਹਾਂਜੀ।
ਅਸੀਂ ਇੱਕ ਖਬਰ ਵੀ ਨਸ਼ਰ ਕੀਤੀ ਸੀ ਜਦੋਂ ਇੱਕ ਲੇਡੀ ਦੇ ਬੱਚੇ ਦੀ ਡੈਥ ਹੋ ਗਈ ਸੀ, ਹਨਾ?
ਹੋਈ ਸੀ। ਇੱਕ ਮੁੰਡੇ ਦੀ ਡੈਥ ਵੀ ਹੋਈ ਸੀ।
ਉਹ ਕੀਤੀ ਸੀ। ਇੱਕ ਮੁੰਡੇ ਦੀ ਵੀ ਡੈਥ ਹੋਈ ਸੀ। ਇਸ ਵਾਰੀ ਪ੍ਰਸ਼ਾਸਨ ਆਇਆ ਹਾਲੀ ਤੱਕ ਤੁਹਾਡੇ?
ਹਾਲੇ ਤੱਕ ਪ੍ਰਸ਼ਾਸਨ ਕੋਈ ਨਹੀਂ ਆਇਆ। ਕੋਈ ਨਹੀਂ ਅਜੇ ਤੱਕ ਪਹੁੰਚਾ, ਕੋਈ ਸਰਕਾਰ ਵੱਲੋਂ ਕੋਈ ਵੀ
ਕਿਸੇ ਨੇ ਸਾਰ ਨਹੀਂ ਲਈ?
ਨਹੀਂ, ਕਿਸੇ ਨੇ ਸਾਰ ਨਹੀਂ ਦਿੱਤਾ। ਪ੍ਰਸ਼ਾਸਨ ਇਹੋ ਮੰਗ ਸਾਡੀ ਫਿਰ ਵੀ ਹੈਗੀ ਹੈ, ਪੁਲ ਬਣਾਈ ਜਾਏ।
ਪੁਲ ਬਣਾਈ ਜਾਵੇ।
ਕਿਉਂਕਿ ਪਿੰਡ ਹੈ, ਕੋਈ ਢਾਣੀ ਤਾਂ ਹੈ ਨਹੀਂ, ਆਤੂ ਵਾਲਾ ਪਿੰਡ ਸੇ ਹੈ।
ਪਿੰਡ ਹੈ।
ਹੁਣ
60-70 ਘਰ ਹੈਗਾ ਹੈ। ਇੱਕ ਆਰਮੀ ਵਾਲੇ ਦਿੱਕਤ ਕਰਦੇ ਨੇ, ਉਧਰੋਂ ਪੁਲ ਹੈ, ਚੌਕੀ ਹੈ, ਉਦੋਂ ਜਾਈਏ, ਉਦੋਂ ਆਰਮੀ ਵਾਲੇ ਦਿੱਕਤ ਕਰਦੇ ਨੇ, ਤੁਸੀਂ ਕਿੱਧਰ ਰਾਤ ਘਰ ਜਾਣ ਨਹੀਂ ਦਿੰਦੇ।
ਉਹਨਾਂ ਦੀ ਚੌਂਕੀ ਵੀ ਪਾਰ ਇੱਕ ਰਹਿ ਗਈ।
ਟੰਡੀ ਕਦੀਮ ਪੁਲ ਵੀ ਹੈ, ਬਣ ਗਈ ਹੈ, ਉਧਰ ਨਹੀਂ ਜਾਣ ਦੇ, ਨਾ ਰਸਤਾ ਨਾਲ ਬਾਰਡਰ ਦੇ ਨਾਲ ਹੈ।
ਯਾਨੀ ਕਿ ਤੁਸੀਂ ਦੋ ਸਾਈਡਾਂ ਤੇ ਤੁਹਾਡੇ ਪੁਲਾਂ ਹੈਗੀਆਂ, ਪਰ ਤੁਸੀਂ ਜਾ ਨਹੀਂ ਸਕਦੇ।
ਜਾ ਨਹੀਂ ਸਕਦੇ।
ਵੀ ਉਹ ਰਾਤ ਨੂੰ ਨਹੀਂ ਜਾ ਸਕਦੇ, ਇਤਰਾਜ਼ ਕਰਦੇ ਆ।
ਰਾਤ ਨੂੰ ਜਾ ਨਹੀਂ ਸਕਦੇ।
ਬਾਰਡਰ ਏਰੀਆ ਹੈ।
Border area.
100 ਮਣ ਤੋਂ
ਉਹ ਟੱਪਣ ਨਹੀਂ
ਅੱਛਾ, ਜਦੋਂ ਪਾਣੀ ਆਂਦਾ ਹੈ, 23 ਚ ਪਾਣੀ ਆਇਆ ਸੀ, ਹੁਣ 25 ਚ ਪਾਣੀ ਆ ਗਿਆ। ਆਪਾਂ ਤੁਸੀਂ ਵੀ ਖਬਰਾਂ ਸੁਣਦੇ ਹੋਵੋਗੇ, ਸੋਸ਼ਲ ਮੀਡੀਆ, ਹਨਾ, ਵੀ ਆਪਾਂ ਬੜੀ ਤਰੱਕੀ ਕਰ ਲਈ, ਹਨਾ, ਚੰਦ ਤਿੱਕਣ ਪਹੁੰਚ ਗਏ ਆਪਣਾ, ਸਾਰਾ ਕੁਝ ਪਹੁੰਚ ਗਿਆ, ਪਰ ਇੱਥੇ ਕੀ ਹਾਲਾਤ ਨੇ?
ਇੱਥੇ ਨਹੀਂ ਨਾ ਪਹੁੰਚੇ, ਉਹ ਤਾਂ ਪਹੁੰਚ ਗਏ ਨੇ, ਪਰ ਇੱਥੇ ਸਰਕਾਰ ਨਹੀਂ ਨਾ ਪਹੁੰਚੀ। ਉਧਰ ਰੁਪਈਏ ਲਾ ਦੇਂਦੇ ਤੇ ਇੱਥੇ ਨਹੀਂ ਲਾਉਂਦੇ ਉਹਨਾਂ। ਇੱਥੇ ਵੀ 5-7 ਲੱਖ ਲਾਇਆ ਪੁਲ, ਬੱਚੇ ਜਾਵਣ ਪੜ੍ਹਾਈ ਤੇ ਆਵਣ, ਪੜ੍ਹਾਈ ਤੇ ਜਾਵਣ, ਤੇ ਜੇ ਪਾਣੀ ਆ ਗਿਆ ਤਾਂ ਹੁਣ ਬੇੜੀ ਦਾ ਪੂਰ ਬਣੇਗਾ, ਬੱਚਿਆਂ ਦੇ ਆਵਣ ਦੇ ਤੇ ਉਹਨਾਂ ਛੱਡਣ ਆਵਣਾ ਪੈਣਾ। ਉਦੋਂ ਬਾਅਦ ਜਦੋਂ ਪੜ੍ਹ ਕੇ ਆਵਣ ਦੇ, ਉਹਨਾਂ ਦਾ ਮਾਂ ਪਿਓ ਆ ਜਾਏਗਾ, ਮੁੜ ਉਹਨਾਂ ਨੂੰ ਲੈ ਕੇ ਜਾਵੇਗਾ। ਤੈਨੂੰ ਪਤਾ ਵੀ ਦੁਪਹਿਰ ਵਾਲੇ ਧੁੱਪ ਬਹੁਤ ਹੁੰਦੀ, ਗਰਮੀ ਬਹੁਤ ਹੁੰਦੀ ਹੈ। ਜੇ ਪੁਲ ਹੋਵੇ ਤੇ ਚਲੋ ਆਪੋ ਫਿਕਰ ਲੱਗਾ ਰਹਿੰਦਾ ਨਾ, ਕੰਮ ਵੀ ਭੁੱਲ ਜਾਂਦਾ, ਬੱਚਿਆਂ ਮਗਰ ਪੈ ਜਾਵੀਦਾ, ਆਖੇ ਤੇ ਬੱਚੇ ਆਵਣ।
ਬੱਚਿਆਂ ਦਾ ਫਿਕਰ ਲੱਗਾ ਰਹਿੰਦਾ।
ਬੱਚੇ ਹੀ ਸਾਰਾ ਕੁਝ ਨੇ ਆਪਣਾ।
ਹਾਂ, ਬੱਚੇ ਆਪਣੇ ਕੰਮ ਆਖੇ ਤੇ ਹੁੰਦਾ ਹੋਵੇ ਨਾ ਹੋਵੇ, ਬੱਚਿਆਂ ਨੂੰ ਲੈ ਤੇ ਆਈਏ ਵੀ ਮੰਨ
ਚਾਰ ਵਾਰ ਪਾਣੀ ਹੋ ਗਿਆ ਹੈ, 8 ਤੋਂ 9 ਮੌਤਾਂ ਹੋ ਚੁੱਕੀਆਂ ਨੇ।
ਤੇ
ਕੋਈ ਬੱਚਾ ਡੁੱਬ ਜਾਂਦਾ, ਕਿਸੇ ਪ੍ਰਕਾਰ ਵਿੱਚ ਡੁੱਬ ਜਾਵੇ, 8 ਤੋਂ 9 ਮੌਤਾਂ ਹੋ ਚੁੱਕੀਆਂ ਨੇ। ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਬਾਹਰ ਪਿੰਡ ਹੈਗਾ, ਪੁਲ ਬਣਾ ਦਿੱਤਾ ਜਾਵੇ।
ਬਿਲਕੁਲ, ਦੱਸ ਦਈਏ ਕਿ ਇਹੀ ਹਾਲਾਤ ਜਿਹੜੇ ਆ, ਇਹ ਪਿੱਛੇ ਢਾਣੀ ਨੱਥਾ ਸਿਉਂ ਦੇ ਵੀ ਹੈਗੇ ਸੀ, ਜਿੱਥੇ ਪੁਲ ਜਿਹੜਾ ਹੈਗਾ ਬਣ ਚੁੱਕਿਆ ਹੈ। ਉੱਥੋਂ ਦੇ ਲੋਕਾਂ ਨੇ ਜ਼ਰੂਰ ਰਾਹਤ ਦੀ ਸਾਂਸ ਲਈ ਹੈ, ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ, ਲੇਕਿਨ ਇੱਥੇ ਹਾਲਾਤ ਨਹੀਂ ਉੱਦਾਂ ਦੇ ਹੈਗੇ, ਇੱਥੇ ਹਾਲਾਤ ਅਲੱਗ ਨੇ। ਜੀ, ਕੀ ਕਹਿਣਾ ਚਾਹੋਗੇ ਹਾਲਾਤਾਂ ਬਾਰੇ?
ਹਾਲਾਤ ਬਹੁਤ ਮਾੜੇ ਨੇ ਸਾਡੇ ਤਾਂ ਇੱਥੇ। ਇਹੋ ਅਸੀਂ ਤਾਂ ਕਹਿੰਦੇ ਪੁਲ ਦਾ ਹੀ, ਅਸੀਂ ਤਾਂ ਆਹਨੇ ਵੀ ਆਹ ਪੁਲ ਉੱਚੀ ਕਰ ਤੇ ਬਣਾਈ ਜਾਵੇ। ਤੇ ਆਹ ਵੇਖ ਹੁਣ ਬੇੜੀ ਤੇ ਆਂਦੇ ਪਏ ਨੂੰ, ਬੇੜੀ ਤੇ ਹੁਣ ਆਂਦੇ ਪਏ ਨੂੰ ਬਾਈ ਚਾਂਸ ਡੋਲਾ ਵੱਜ ਜਾਵੇ, ਬੇੜੀ ਭਰੀ ਜਾਵੇ, ਤੇ ਜਿਹੜੇ ਉੱਤੇ ਨੂੰ ਉਹ ਡੁੱਬਣ ਦਾ ਖਤਰਾ ਹੀ ਹੈ।
ਦਿਖਾਈ ਉੱਧਰ।
ਕਈ ਤਰ ਵੀ ਨਹੀਂ ਸਕਦੇ।
ਅੱਛਾ, ਇਹ ਬੇੜੀਆਂ ਨੂੰ ਚਲਾਉਂਦਾ ਕੌਣ ਹੈ?
ਆਪ ਹੀ ਚਲਾਵੀਦਾ।
ਅੱਛਾ, ਆਪ ਹੀ?
ਆਪ ਹੀ, ਕੋਈ ਇੱਥੇ ਪ੍ਰਸ਼ਾਸਨ ਨੇ ਬੰਦਾ ਨਹੀਂ ਦਿੱਤਾ, ਕੋਈ ਕੁਛ ਨਹੀਂ।
ਬੇੜੀ ਚਲਾਉਣ ਲਈ ਵੀ ਬੰਦਾ ਹੈ ਨਹੀਂ?
ਨਾ।
ਬੇੜੀ ਦੇਤੀ ਇੱਕ?
ਬੇੜੀ ਦੇ ਦਿੱਤੀ।
23 ਚ ਦਿੱਤੀ, 2023 ਚ ਦਿੱਤੀ ਸੀ।
ਹਾਂਜੀ। ਆਪ ਹੀ ਲਿਆਵੀਦਾ, ਆਪ ਹੀ ਚਲਾਵੀਦਾ।
ਅੱਛਾ, ਇਹ ਬੇੜੀ 2023 ਚ ਤੁਹਾਨੂੰ ਮਿਲ ਗਈ ਸੀ?
ਹਾਂ।
ਉਸ ਤੋਂ ਬਾਅਦ ਤੁਸੀਂ ਆਪ ਹੀ
ਆਪ ਹੀ, ਜਦੋਂ ਪਾਣੀ ਆ ਜਾਂਦਾ ਹੈ, ਉਦੋਂ ਇੱਥੇ ਲਾਂਘਾ ਟਾਪਾ ਬੰਦ ਹੁੰਦਾ ਹੈ, ਆਪ ਹੀ ਉਧਰੋਂ ਲੈ ਗਿਆ, ਉਧਰੋਂ ਲੈ ਗਿਆ, ਆਪ ਹੀ।
ਫਸਲ ਦੀ ਗੱਲ ਜੇਕਰ ਕੀਤੀ ਜਾਵੇ, ਕਿੰਨੀ ਕੁ ਹੈ ਜਿਹੜੀ ਹੁਣ ਤੱਕ ਡੁੱਬ ਗਈ ਹੈ?
ਵੀ ਅੱਗੇ ਤੈਨੂੰ ਦੱਸਿਆ ਵੀ 1000 ਕਿੱਲਾ ਜਿਹੜਾ ਹੈ ਨਾ ਫਸਲ ਵਿੱਚ ਆ ਚੁੱਕੀ ਹੈ।
ਆ ਗਈ ਹੈ।
ਹਾਂ।
ਹਾਂ, ਤਾਂ ਤਸਵੀਰਾਂ ਤੁਹਾਨੂੰ ਉੱਧਰ ਵੀ ਦਿਖਾਣੇ ਆ ਬੇੜੀ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਅੱਜ 2025 ਦੇ ਯੁੱਗ ਦੇ ਵਿੱਚ ਵੀ ਬੇੜੀ ਇਸ ਪਿੰਡ ਦੇ ਲਈ ਇਕਲੌਤਾ ਸਹਾਰਾ ਬਣੀ ਹੈ। ਬੇੜੀ ਦੇ ਰਾਹੀਂ ਇਹ ਆਪਣੇ ਘਰ ਤਾਈਂ ਜਾਂਦੇ ਆ ਔਰ ਬੇੜੀ ਦੇ ਰਾਹੀਂ ਇਹ ਵਾਪਸ ਆਉਂਦੇ ਆ। ਤਾਂ ਇਹ ਤਸਵੀਰਾਂ ਤੁਹਾਨੂੰ ਆਤੂਵਾਲਾ ਤੋਂ ਦਿਖਾ ਰਹੇ ਹਾਂ, ਜਲਾਲਾਬਾਦ ਹਲਕੇ ਦਾ ਸਰਹੱਦੀ ਪਿੰਡ ਆਤੂਵਾਲਾ, ਜਿਸ ਦਾ ਸੜਕੀ ਸੰਪਰਕ ਜਿਹੜਾ ਹੈਗਾ ਉਹ ਇਸ ਸਮੇਂ ਟੁੱਟ ਚੁੱਕਿਆ ਹੈ। ਸੜਕੀ ਸੰਪਰਕ ਪਾਣੀ ਦੇ ਕਾਰਨ ਟੁੱਟ ਚੁੱਕਿਆ ਹੈ। ਲੋਕ ਬੇੜੀ ਤੇ ਆਪਣੇ ਘਰ ਨੂੰ ਜਾਂ ਫਿਰ ਸ਼ਹਿਰ ਵੱਲ ਨੂੰ ਆ ਰਹੇ ਹੈ। ਬੱਚੇ ਤੜਕੇ ਸਕੂਲ ਜਿਹੜਾ ਹੈ ਉਹ ਵੀ ਬੇੜੀ ਦੇ ਸਹਾਰੇ ਜਾਂਦੇ ਆ। ਤਾਂ ਇਹ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਆ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ, ਸਭ ਤੋਂ ਪਹਿਲਾਂ ਇਹ ਗਰਾਊਂਡ ਰਿਪੋਰਟ ਜਲਾਲਾਬਾਦ ਹਲਕੇ ਤੋਂ ਜਿਹੜੀ ਹੈ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਦੇ ਨਾਲ ਤੁਸੀਂ ਦੇਖ ਰਹੇ ਹੋ ਕੀ ਹਾਲਾਤ ਬਣੇ ਹੈ। ਵੱਡੀ ਤਾਦਾਦ ਹੈ, ਬੇੜੀ ਇੱਕ ਹੈ, ਇੱਕ ਬੇੜੀ ਹੈ, ਤਾਂ ਤਾਦਾਦ ਦੇਖੋ ਕਿੰਨੀ ਹੈ। ਤਾਂ ਲੋਕਾਂ ਨੂੰ ਇੰਤਜ਼ਾਰ ਵੀ ਕਰਨਾ ਪੈਂਦਾ ਹੈ ਕਿ ਪਹਿਲਾਂ ਇੱਕ ਬੇੜੀ ਜਿਹੜੀ ਹੈ ਉਹ ਗਈ ਹੈ ਔਰ ਉਧਰੋਂ ਜਦੋਂ ਵਾਪਸ ਆਏਗੀ ਫੇਰ ਇਹ ਲੋਕ ਜਾਣਗੇ। ਤਾਂ ਇਹ ਜ਼ਮੀਨੀ ਹਕੀਕਤ ਹੈ। ਪੁਲ ਦੀ ਮੰਗ ਜਿਹੜੀ ਹੈ ਕਾਫੀ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਦੇ ਵੱਲੋਂ ਕੀਤੀ ਗਈ ਹੈ, ਲੇਕਿਨ ਨਹੀਂ। ਔਰ ਸਾਹਮਣੇ, ਹਾਂ, BSF ਦੀ ਗੱਡੀਆਂ ਵੀ ਉੱਥੋਂ ਤੱਕ ਆਉਂਦੀਆਂ। BSF ਵਾਲੇ ਵੀ ਜਿਹੜਾ ਹੈਗਾ ਇਸ ਪਾਣੀ ਦੇ ਵਿੱਚੋਂ ਬੇੜੀਆਂ ਰਾਹੀਂ, ਹਾਲਾਂਕਿ ਉਹਨਾਂ ਕੋਲੇ ਜਿਹੜੀਆਂ ਮੋਟਰ ਬੇੜੀਆਂ ਵੀ ਹੈਗੀਆਂ, ਉਹਨਾਂ ਦੇ ਰਾਹੀਂ ਜਿਹੜਾ ਕਿ ਇਸ ਦਰਿਆ ਨੂੰ ਪਾਰ ਕਰਦੇ ਆ। ਲੇਕਿਨ ਇਹ ਹਾਲਾਤ ਹੈ, ਗਰਾਊਂਡ ਰਿਪੋਰਟ ਜਿਹੜੀ ਹੈ ਇਹ ਤੁਹਾਨੂੰ ਇਸ ਸਮੇਂ ਅਸੀਂ ਦਿਖਾ ਰਹੇ ਹਾਂ। ਚਿਰਾਂ ਤੋਂ ਮੰਗ ਹੈ ਲੋਕਾਂ ਦੀ ਪੁਲ ਦੀ, ਲੇਕਿਨ ਪੁਲ ਜਿਹੜਾ ਹੈਗਾ ਉਹ ਨਹੀਂ ਬਣਦਾ ਹੋਇਆ ਦਿਖਾਈ ਦੇ ਰਿਹਾ। ਜੀ ਭਾਜੀ, ਕਿੱਦਾਂ ਦੀ ਦਿੱਕਤ ਆਉਂਦੀ ਹੈ? ਜੇਕਰ ਤੁਸੀਂ ਇੱਥੋਂ ਦੇ ਵਸਨੀਕ ਹੋ, ਕਿੱਦਾਂ ਦੀ ਪਰੇਸ਼ਾਨੀ ਆਉਂਦੀ ਹੈ?
ਸਾਨੂੰ ਵੇਖੋ ਵੀਰ ਜੀ, ਅਸੀਂ ਹੁਣ ਜਿਵੇਂ ਕਿ ਦਰਿਆ ਆਇਆ ਹੋਇਆ ਹੈ, ਅਸੀਂ ਪਾਰ ਕਰਕੇ ਜਾਂਦੇ ਬਹੁਤ ਮੁਸ਼ਕਲ ਨਾਲ। ਸਾਨੂੰ ਕਾਫੀ ਟਾਈਮ ਬਾਈ ਗੋਲਡੀ ਸਾਹਿਬ ਨੇ ਪੁੱਛਿਆ ਸੀ ਪੁਲ, ਇੱਥੋਂ ਦੇ ਲੋਕ ਕਹਿੰਦੇ ਅਸੀਂ ਠਿਲ ਠੁਲ ਕੇ ਲੰਘ ਜਾਈਦਾ। ਐਦਾਂ ਦੇ ਕਹਿੰਦੇ ਆ, ਫਿਰ ਪੁਲ ਕੀ ਬਾਈ ਜੀ ਦੇਵਣ?
ਇਹ ਵੀ ਗੱਲ ਸਹੀ।
ਹਾਂ, ਇਹ ਵੀ ਗੱਲ ਸਹੀ ਹੈ।
ਅੱਛਾ, ਇੱਥੋਂ ਦੇ ਲੋਕ ਕਹਿੰਦੇ ਆ?
ਹਾਂ, ਇੱਥੋਂ ਤਾਂ ਕਹਿੰਦੇ ਅਸੀਂ ਠਿਲ ਠੁਲ ਕੇ ਲੰਘ ਜਾਈਦਾ। ਹਾਂ, ਤੇ ਹੁਣ ਉਹ ਵੇਖੋ
ਹੁਣ ਤੇ ਪੁਲ ਮੰਗੀ ਜਾਂਦੇ ਸਾਰੇ, ਜਿੰਨਿਆਂ ਨੂੰ ਮੈਂ ਮਿਲਿਆ ਉਹ ਸਾਰੇ ਕਹੀ ਜਾਂਦੇ ਪੁਲ ਚਾਹੀਦਾ, ਪੁਲ ਚਾਹੀਦਾ।
ਕਹੀ ਜਾਂਦੇ ਨੇ, ਕਈ ਲੋਕ ਇੱਥੋਂ ਕਹਿੰਦੇ ਨੇ, ਪਰ ਕਈ ਲੋਕ ਕਹਿੰਦੇ ਨੇ ਠਿਲ ਕੇ ਲੰਘ ਜਾਈਦਾ। ਸਾਨੂੰ ਤੇ ਬਹੁਤ ਜ਼ਰੂਰਤ ਹੈ ਪੁਲ ਦੀ।
ਹਾਂ, ਇਹ ਗੱਲ ਨੂੰ ਐਗਰੀ ਕਰਦੇ ਹੋ ਨਾ ਵੀ ਲੋੜ ਮੌਤਾਂ ਵੀ ਹੋਈਆਂ ਇੱਥੇ?
ਐਗਰੀ ਕਰਦੇ ਹਾਂ, ਹਾਂ, ਹਾਂ। ਮੌਤਾਂ ਹੋਈਆਂ ਕਾਫੀ।
23 ਚ ਪਾਣੀ ਆਇਆ ਜਦੋਂ।
ਪਾਣੀ ਆਇਆ, ਉੱਥੇ ਮੁੰਡੇ ਜਵਾਨ ਡੁੱਬ ਕੇ ਮਰੇ ਹੋਏ ਆ। ਹਾਂ, ਤੇ ਹੁਣ ਉਹ ਦੇਖੋ ਆਪਣਾ ਝੋਨਾ ਬੀਜਿਆ, ਆਪਣਾ ਝੋਨਾ, ਉਹ ਤੇ ਪਾਣੀ ਬਰੋਬਰ ਫਿਰਦਾ ਹੈ, ਸਾਰਾ ਡੁੱਬ ਚੁੱਕਾ ਹੈ।
ਖਤਮ ਹੋ ਗਿਆ?
ਹਾਂ, ਖਤਮ ਹੋ ਗਿਆ ਅਸਲੋਂ ਹੀ।
ਨੁਕਸਾਨ ਹੋ ਗਿਆ। ਕਿੰਨੇ ਏਕੜ ਹੈ?
ਸਾਡੇ 2 ਏਕੜ ਜ਼ਮੀਨ ਹੈ ਉੱਥੇ।
ਦੋ ਦੀ ਦੋ ਡੁੱਬ ਗਈ।
ਹਾਂ, ਕਿਉਂਕਿ ਹੁਣ ਇਸ ਟਾਈਮ ਲਾਈਟ ਚਲੀ ਜਾਂਦੀ ਹੈ। ਹਾਂ। ਕਈ ਝੋਨੇ ਨੂੰ ਪਾਣੀ ਥੋੜਾ ਘਣਾ ਫੇਰੀ ਦਾ, ਫਿਰ ਸਾਨੂੰ ਜਲਦੀ ਵਾਪਸ ਆਉਣਾ ਪੈਂਦਾ ਹੈ, ਕਿਉਂਕਿ ਬੇੜੀ ਤੇ ਪਰੇਸ਼ਾਨਗੀ ਹੈਗੀ ਸਾਡੀ।
ਤਾਂ ਇਹ ਲੋਕ ਨੇ ਸਰਹੱਦੀ ਇਲਾਕੇ ਤੋਂ, ਤੁਹਾਨੂੰ ਇੱਕ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੀ ਢਲਦੀ ਹੋਈ ਸ਼ਾਮ ਜਿਹੜੀ ਹੈ, ਉਹ ਇਹ ਲੋਕ ਇਸ ਉਮੀਦ ਨਾਲ ਬਿਤਾ ਰਹੇ ਨੇ ਕਿ ਕੱਲ ਸਵੇਰਾ ਹੋਏਗਾ ਤਾਂ ਸ਼ਾਇਦ ਸਾਡੀ ਕੋਈ ਸਾਰ ਲੈਣ ਦੇ ਲਈ ਇੱਥੇ ਪਹੁੰਚ ਜਾਏਗਾ। ਧੰਨਵਾਦ।